A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਵਰਿੰਦਾਵਨ ਦੇ ਅਜਬ ਨਜ਼ਾਰੇ ਪਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਵਰਿੰਦਾਵਨ ਦੇ ਅਜਬ ਨਜ਼ਾਰੇ ਪਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਸੋ ਵਰਿੰਦਾਵਨ ਦੇ ਲਈ ਕਾਫੀ ਯਾਤਰਾਵਾਂ ਜਾਂਦੀਆਂ ਰਹਿੰਦੀਆਂ ਨੇ, ਅਕਸਰ ਤੁਹਾਨੂੰ ਅਸੀਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ। ਅਤੇ ਕੋਈ ਯਾਤਰਾ ਖਾਟੂ ਸ਼ਾਮ ਜਾਂਦੀ ਹੈ ਅਤੇ ਕੋਈ ਯਾਤਰਾ ਵੈਸ਼ਨੂ ਦੇਵੀ, ਕੋਈ ਨੈਣਾ ਦੇਵੀ, ਅਤੇ ਅੱਜ ਜੋ ਇਹ ਯਾਤਰਾ ਜਾ ਰਹੀ ਆ ਖਰੜ ਤੋਂ, ਜੋ ਆਪਣਾ ਨੂੰ ਬੱਟੂ ਜੀ ਨੇ, ਸੋ ਉਹਨਾਂ ਦੇ ਵੱਲੋਂ ਅਤੇ ਉਹਨਾਂ ਦੀ ਫੈਮਿਲੀ ਦੇ ਵੱਲੋਂ ਅੱਜ ਇਹ ਯਾਤਰਾ ਵਰਿੰਦਾਵਨ ਦੇ ਲਈ ਲੈ ਕੇ ਜਾ ਰਹੇ ਨੇ। ਸੋ ਤੁਸੀਂ ਇੱਧਰ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਜੋ ਇਹ ਸ਼ਰਧਾਲੂ ਨੇ, ਇਹਨਾਂ ਦੀ ਬਿਲਕੁਲ ਤਿਆਰੀ ਹੈ। ਅੱਜ ਇਹ ਬੱਸ ਵੀ ਤੁਸੀਂ ਦੇਖ ਸਕਦੇ ਹੋ ਪਿੱਛੇ ਜੋ ਖੜੀ ਹੈ, ਸੋ ਬੱਸ ਵੀ ਬਿਲਕੁਲ ਤਿਆਰ ਹੈ ਅਤੇ ਸ਼ਰਧਾਲੂ ਵੀ ਪੂਰੇ ਤਿਆਰ ਨੇ ਜਾਣ ਦੇ ਲਈ। ਤੇ ਹੁਣ ਤੁਹਾਨੂੰ ਇਹਨਾਂ ਸ਼ਰਧਾਲੂਆਂ ਦੇ ਨਾਲ ਗੱਲਬਾਤ ਵੀ ਕਰਕੇ ਆਪਾਂ ਦਿਖਾਉਂਦੇ ਹਾਂ ਅਤੇ ਇਹਨਾਂ ਦੀਆਂ ਜੋ ਭਾਵਨਾਵਾਂ ਨੇ ਉਹਨਾਂ ਨੂੰ ਵੀ ਜਾਣਦੇ ਹਾਂ ਕਿ ਇਹਨਾਂ ਦੇ ਮਨ ਦੇ ਵਿੱਚ ਕਿੰਨੀ ਕੁ ਸ਼ਰਧਾ ਭਾਵਨਾ ਹੈ। ਤੇ ਆਓ ਇਹ ਜਾਣਕਾਰੀ ਦੇਖਣ ਦੇ ਲਈ ਸਾਡੇ A DHIMAN CHANNEL ਦੇ ਨਾਲ ਬਣੇ ਰਹੋ।
ਨੱਚ ਲੈਣ ਦੇ ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ, ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ, ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ, ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ, ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਦੁਨੀਆ ਕੋਲੋਂ ਮੈਂ ਨਹੀਂ ਡਰਨਾ, ਦੁਨੀਆ ਕੋਲੋਂ ਮੈਂ ਨਹੀਂ ਡਰਨਾ, ਜੋ ਜੀ ਆਏ ਸੋਇਓ ਕਰਨਾ, ਜੋ ਜੀ ਆਏ ਸੋਇਓ ਕਰਨਾ। ਮੇਰਾ ਮੁਰਲੀ ਵਾਲਾ ਯਾਰ ਅੱਜ ਮੈਨੂੰ ਨੱਚ ਲੈਣ ਦੇ, ਮੇਰਾ ਮੁਰਲੀ ਵਾਲਾ ਯਾਰ ਅੱਜ ਮੈਨੂੰ ਨੱਚ ਲੈਣ ਦੇ, ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ, ਨੱਚ ਲੈ।
ਕੀ ਨਾਮ ਹੈ ਬੇਟਾ?
ਕਾਰਵੀ ਸ਼ਰਮਾ।
ਅੱਜ ਕਿੱਧਰ ਚੱਲੇ?
मैं वृंदावन जा रही हूँ।
ਵਰਿੰਦਾਵਨ।
ਕਿੰਨੀ ਵਾਰ ਗਏ ਪਹਿਲਾਂ ਵਰਿੰਦਾਵਨ?
बहुत बार गई हूँ।
ਬਹੁਤ ਵਾਰ। ਕਿਸ ਤਰ੍ਹਾਂ ਲੱਗਦਾ ਤੁਹਾਨੂੰ ਉੱਥੇ ਜਾ ਕੇ?
बहुत अच्छा लगता है।
ਬਹੁਤ ਅੱਛਾ ਲੱਗਦਾ। ਇੱਥੇ ਵੀ ਮੰਦਿਰ 'ਚ ਜਾਂਦੇ ਹੁੰਦੇ ਆ?
हाँ।
ਕਦੋਂ ਜਾਂਦੇ ਹੁੰਦੇ ਆ?
फंक्शंस पे चले जाते हैं या ऐसे चले जाते हैं कभी कभी रात को जब मन करता है।
ओके, सो कितना सुकून मिलता दिल दिल को?
बहुत ज़्यादा।
बहुत ज़्यादा। सो आज कब जाएंगे और कब आएंगे वापस, कितने दिन लगेंगे?
हमें चार दिन लगेंगे।
चार दिन लगेंगे। तो चार दिन की छुट्टियां ले ली?
हमें तो मैडम ने पाँच दिन की छुट्टियां कर दी।
पाँच दिन की छुट्टियां दे दी, वाह वाह वाह, क्या बात है। तो फिर वहाँ पे थका थकावट तो नहीं होगी आपको?
नहीं, बिल्कुल नहीं।
नहीं हो। अच्छा, राधे राधे राधे।
राधे राधे।
हाँ जी शर्मा जी, राधे राधे।
ਜੈ ਸ਼੍ਰੀ ਰਾਧੇ ਜੀ।
हाँ जी,
ਸਭ ਤੋਂ ਪਹਿਲਾਂ ਜੀ A DHIMAN CHANNEL ਦਾ ਬਹੁਤ ਬਹੁਤ ਧੰਨਵਾਦ, ਜੋ ਸਾਡੇ ਪ੍ਰਸਾਰਣ ਨੂੰ ਲੋਕਾਂ ਤੱਕ ਪਹੁੰਚਾਉਂਦੇ ਨੇ।
thank you ਜੀ।
ਅਤੇ ਦੂਜੇ ਨੰਬਰ 'ਤੇ ਮੇਰੇ ਪਰਮ ਮਿੱਤਰ ਸੋਨੂੰ ਬੱਟੂ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਖਰੜ ਵਾਸੀਆਂ ਨੂੰ ਦੂਰ ਦੂਰ ਦੀ ਯਾਤਰਾ ਕਰਾਉਂਦੇ, ਧਾਮਾਂ ਦੀ ਯਾਤਰਾ ਕਰਾਉਂਦੇ ਨੇ।
ਜੀ।
ਉਹਨਾਂ ਸਦਕਾ ਅਸੀਂ ਵੀ ਅੱਜ ਵਰਿੰਦਾਵਨ ਜਾ ਰਹੇ ਹਾਂ, ਪਹਿਲੀ ਵਾਰੀ ਜੀ, ਪਹਿਲੀ ਵਾਰੀ ਜਾ ਰਹੇ ਹਾਂ ਜੀ।
ਜੀ, ਪਹਿਲੀ ਵਾਰ ਜਾ ਰਹੇ ਹੋ ਤੁਸੀਂ? ਅੱਛਾ ਜੀ।
ਬਾਕੀ ਤਾਂ ਹੋਰ ਕਾਫੀ ਧਾਮਾਂ ਦੀ ਯਾਤਰਾ ਕੀਤੀ ਹੈ ਜੀ, ਵਰਿੰਦਾਵਨ ਪਹਿਲੀ ਵਾਰੀ ਜਾ ਰਹੇ ਹਾਂ।
ਹਾਂਜੀ,
ਅਤੇ ਇਹ ਭਗਵਾਨ ਦਾ ਅਤੇ ਸੋਨੂੰ ਬੱਟੂ ਜੀ ਦਾ ਅਤੇ DHIMAN CHANNEL ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਅੱਛਾ ਜੀ, ਵਾਹ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਧੇ ਜੀ।
ਤੁਹਾਡਾ ਕੀ ਨਾਂ ਹੈ ਜੀ?
ਲਤਾ।
ਲਤਾ। ਸੋ ਤੁਸੀਂ ਪਹਿਲੀ ਵਾਰ ਚੱਲੇ?
ਹਾਂਜੀ, ਅਸੀਂ ਵੀ ਪਹਿਲੀ ਵਾਰ ਚੱਲੇ।
ਅੱਛਾ ਜੀ,
ਬੜੀ ਤਮੰਨਾ ਸੀਗੀ, ਬਹੁਤ ਦੇਰ ਦੇ ਦਿਲ ਬਹੁਤ ਕਰਦਾ ਸੀ, ਪਰ ਜਾ ਨਹੀਂ ਪਾਉਂਦੇ ਸੀ।
ਅੱਛਾ ਜੀ, ਅੱਛਾ ਜੀ। ਫਿਰ ਹੁਣ ਕਿਵੇਂ ਬੁਲਾਵਾ ਆਇਆ?
ਹਾਂਜੀ, ਕਾन्ਹਾ ਨੇ ਆਪੇ ਬੁਲਾਇਆ ਜੀ।
ਆਪੇ ਬੁਲਾਇਆ।
ਹਾਂਜੀ।
ਸੋ ਕਿਸੇ ਤੋਂ ਪਤਾ ਲੱਗਿਆ ਸੀ ਤੁਹਾਨੂੰ ਇਸ ਯਾਤਰਾ ਬਾਰੇ?
ਹਾਂਜੀ ਹਾਂਜੀ, ਪਤਾ ਲੱਗਿਆ ਸੀ ਜੀ।
ਅੱਛਾ ਜੀ, ਫਿਰ ਜਦੋਂ ਪਤਾ ਲੱਗਿਆ ਫਿਰ ਕੀ ਹੋਇਆ?
ਹਾਂਜੀ। ਫੇਰ ਹਾਂਜੀ, ਅਸੀਂ ਫਿਰ ਬੁੱਕ ਕਰਾ ਲਈਆਂ ਜਦੇ ਹੀ ਸੀਟਾਂ।
ਬੁੱਕ ਕਰਾ ਲਈ ਜਦ।
ਨਾਲ ਕੋਈ ਸਾਥ ਨਹੀਂ ਸੀ ਨਾ ਹੁੰਦਾ, ਇੱਧਰ ਪਤਾ ਨਹੀਂ ਸੀ ਇਸ ਇਲਾਕੇ ਦਾ, ਕਦੀ ਗਏ ਨਹੀਂ।
ਅੱਛਾ ਜੀ, ਕਿੱਥੋਂ ਆਏ ਤੁਸੀਂ?
ਅਸੀਂ ਮੋਹਾਲੀ ਤੋਂ।
ਮੋਹਾਲੀ ਤੋਂ।
ਹਾਂਜੀ।
ਸੋ ਜਦੋਂ ਹੀ ਤੁਹਾਨੂੰ ਪਤਾ ਲੱਗਿਆ ਫਿਰ ਆ ਗਏ, ਜਦੋਂ ਹੀ ਬੁੱਕ ਕਰਾਤੀ?
ਹਾਂਜੀ, ਅਸੀਂ ਆ ਗਏ ਜੀ। ਹਾਂਜੀ, ਜਦੀ ਕਰਾਤੇ ਸੀ ਬੁੱਕ।
ਓ ਵਾਹ ਜੀ ਵਾਹ। ਸੋ ਤੁਹਾਡੀ ਯਾਤਰਾ ਸਫਲ ਰਹੇ।
ਹਾਂਜੀ ਹਾਂਜੀ, ਰਾਧੇ ਰਾਧੇ ਜੀ।
ਹਾਂਜੀ, ਰਾਧੇ ਰਾਧੇ ਜੀ। ਵਾਹ। ਸੋ ਪਹਿਲਾਂ ਹੀ ਮੈਂ ਕਿਹਾ ਸੀਗਾ ਕਿ ਰਾਧਿਕਾ ਸ਼ਰਮਾ, ਰਾਧਿਕਾ ਫਲਾਣੀ, ਰਾਧਿਕਾ ਜਿਹੜਾ ਸ਼ਬਦ ਹੈ ਇਹ ਇੱਕ ਰਾਧਾ ਕ੍ਰਿਸ਼ਨ ਦੇ ਨਾਲ ਮੇਲ ਕਰਦਾ। ਹਾਂਜੀ ਹਾਂਜੀ।
बिल्कुल, और दिल भी उन्हीं से ही जुड़ा हुआ है।
ਸੋ ਅੱਜ ਫਿਰ ਵਰਿੰਦਾਵਨ ਜਾ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ?
जैसे क्या बताऊँ, शब्दों में बयान नहीं कर सकती, इतनी एक्साइटेड हूँ उनसे मिलने के लिए।
ਅੱਛਾ ਜੀ ਜੀ,
मतलब ह- दिल करता हर महीने जाऊँ उनसे और वहीं पे ही बस जाओ।
ਅੱਛਾ ਜੀ, पह, पहली बार जा रहे हो?
राधा के नहीं, कितनी बार जा चुकी <laughs> मैं हो चुकी पाँच सात बार जा चुकी हूँ।
कितनी बार गए हो पहले? हाँ, पहले का एक्सपीरियंस?
बहुत अच्छा। तब तो ऐसा था कि जब उनसे फर्स्ट टाइम मिली थी तो दिल की धड़कनें इतनी बढ़ गई कि जैसे बच्चे का एग्ज़ाम आने वाला और उसके मार्क्स पता लगेंगे, तो वो इतनी टेंशन भी होती है कि बिहारी जी से पहली बार मिल रही हूँ और जब मिली तो बस उनकी होके रह गई।
हम्म
वृंदावन जाओ तो बस वहीं का हो जाता है।
जी। सो कृष्ण जी की बांसुरी सुनी है कभी?
हाँ, सुनिए।
सुनी है?
हाँ, वहाँ पे वंशी वट है ना, वहाँ पे पेड़ पे आप कान लगा के सुनो, आपको आज भी ढोलक और बांसुरी की आवाज़ आती है।
आती है जी।
और मैंने एक्सपीरियंस किया हुआ है।
पूरी श्रद्धा भावना से जाते हो आप?
बिल्कुल, और कृपा उनकी बुलाते रहते हैं हमें।
जी जी। तो ये कान्हा जी हैं, इनको साथ में लेकर जाओगे?
जी। हाँ, इस बार इनको साथ लेके जाऊंगी।
जी। सो इनकी सेवा,
जैसे ये सेवा अपने आप करवाते हैं, जैसे बच्चों की सेवा वैसे इनकी सेवा।
हाँ, तो वहाँ पे भी होती रहेगी सेवा इनकी।
बिल्कुल।
जी
वहाँ तो वैसे भी टचवुड अच्छा है वृंदावन में कि वहाँ पे भी तुलस लहसुन और प्याज का वो करते हैं, तो वृंदावन तो वैसे ही उनकी भूमि है।
जी बिल्कुल बिल्कुल।
बिल्कुल।
सो आप
वैसे भी कहते हैं वृंदावन सो वन नहीं, वंशी what so what, Radha नाम सो नाम नहीं, कृष्ण वन सो नाम।
जी, thank you. आपका नाम?
ट्विंकल है सर, बार जा रही हूँ।
दूसरी बार।
हाँ जी, हाँ जी।
तो पहला का एक्सपीरियंस कैसा रहा?
बहुत अच्छा था सच में, क्या बताऊँ, रियल लाइफ तो वही है बस, जो भी है ना वृंदावन में ही सही, रियल लाइफ वहीं पे ही है बस।
जी। अच्छा जी।
हाँ जी, हाँ जी।
उससे पहले कभी बुलावा नहीं आया आपको?
नहीं, उससे पहले तो बुलावा नहीं आया, वो सोच रहे थे भी टाइम आए तो फिर मैं जाऊँ वहाँ पे।
हाँ, पहले तो सोच सोच में टाइम निकल गया।
निकाल दिया। <laughs> जब वो बुल, जब बुलावा आता है तभी जाता है।
जब बुलावा आएगा तभी जाना पड़ेगा।
हाँ जी, हाँ जी।
बिल्कुल। तो कैसा लग रहा है फिर आप?
बहुत अच्छा लग रहा है, मैं बहुत एक्साइटेड हूँ, बस मैं कब पहुँचूँ वहाँ पे, मैं बता नहीं सकती आपको।
अच्छा जी।
आंखों में भी पानी आ रहा है मेरे तो, <laughs> अभी सही पानी आ रहा है।
<laughs> जी, वाह जी वाह।
<laughs> हाँ जी।
सो बहुत लगाव है आपको कृष्ण जी से।
हाँ, बहुत ज़्यादा लगाव है सर, वो शब्दों में बयान नहीं कर सकती मैं।
जी, बयान नहीं कर सकते।
नहीं।
बोलो राधे राधे।
राधे राधे सर।
जय श्री राधे।
जय श्री राधे।
रुक जो रुक, क्या नाम है?
मेरा वंदना।
कौन सी क्लास में पढ़ते हो?
ट्वेल्थ।
ट्वेल्व। तो आज वृंदावन जा रहे हो, पहली बार जा रहे हो?
हाँ जी।
पहले कभी नहीं गए?
नहीं,
तो आपको बुलावा कब आया?
अभी आया है, मतलब अब की बार जा रही हूँ।
अभी अब की बार आया।
हाँ जी।
तो किससे मालूम पता चला कि ये बस जा रही है?
ये मेरी सिस्टर से।
सिस्टर से पता लगा।
हाँ जी।
और मेरी वजह से इनको पता है
ठीक है। तो <laughs>
मेरी <laughs> मुझे इनसे पता चला, ये मुझे खबर देते रहते हैं कि आज
कि मैं
अच्छा, पहले इनको पता चला, फिर आपको, फिर इसको।
बस जा रही है। हाँ जी। फिर मुझे पता चला, फिर मेरी सिस्टर।
ठीक है, तो कैसा लग रहा है फिर अब?
बहुत अच्छा लग रहा है।
बहुत अच्छा लग रहा है।
हाँ जी, पहली बार जा रही हूँ इसलिए।
पहली बार जा रहे हो, तो स्कूल में से छुट्टी ले ली?
हाँ जी, छुट्टियाँ ही हैं, तीन चार दिन की।
छुट्टियां ही है? तीन छुट्टियां हैं।
हाँ जी।
कितने दिन लगेंगे पता?
नहीं, तीन चार दिन की छुट्टियाँ ही हैं।
तीन चार दिन की छुट्टियां। वहाँ कितने दिन लगेंगे वृंदावन में?
पता नहीं है तो।
चार दिन लगेंगे।
हाँ जी।
चार दिन की छुट्टियां तो है ही आपको।
हाँ जी।
ठीक है, तो बोलो राधे राधे।
राधे राधे।
गोविंद मेरो है, गोपाल मेरो है, राधा रमण सरकार मेरो है, गोविंद मेरो है, गोपाल मेरो है, श्री राधा रमण सरकार मेरो है। जय श्री राधे,
जय श्री राधे।
ਜੈ ਸ਼੍ਰੀ ਰਾਧੇ, ਜੈ ਸ਼੍ਰੀ
श्री राधे। आप
जय जय श्री
ਰਾਧੇ,
सब लोग भी बोलो जय श्री
राधे।
ਜੈ ਸ਼੍ਰੀ ਰਾਧੇ।
राधे, जय श्री राधे।
ਇਹ ਕੀ ਨਾਮ ਹੈ ਤੁਹਾਡਾ?
ਰਜੇਸ਼ ਮਹਾਜਨ।
ਜੀ।
ਹਾਂਜੀ।
ਸੋ ਵਰਿੰਦਾਵਨ ਜਾ ਰਹੇ ਹੋ ਤੁਸੀਂ, ਕਿੰਨੀ ਕੁ ਵਾਰ ਗਏ ਪਹਿਲਾਂ?
ਮੈਂ ਅੱਜ ਪਹਿਲੀ ਵਾਰ ਜਾ ਰਿਹਾ ਜੀ।
ਪਹਿਲੀ ਵਾਰ ਚੱਲੇ ਹੋ?
ਹਾਂਜੀ ਹਾਂਜੀ।
ਕਿਵੇਂ ਬੁਲਾਵਾ ਆ ਗਿਆ ਤੁਹਾਨੂੰ?
ਬੁਲਾਵਾ ਸੋਨੂੰ ਜੀ ਦੀ ਮਿਹਰ ਹੈ, ਉਹ ਹਰ ਵਾਰੀ ਕਹਿੰਦੇ ਕਿ ਨਾਲ ਚੱਲੋ ਚੱਲੋ। ਪਿਛਲੀ ਵਾਰ ਵੈਸ਼ਨੋ ਦੇਵੀ ਵਾਰੀ ਰਹਿੰਦੇ, ਉਸ ਤੋਂ ਪਹਿਲੇ ਹੋਰ ਵੀ ਮਤਲਬ ਕਿ ਜਦੋਂ ਵੀ ਮਿਲਦੇ ਹਰ ਵਾਰੀ ਕਹਿੰਦੇ ਸੀ, ਲੇਕਿਨ ਜਿੰਨੀ ਦੇਰ ਉੱਪਰੋਂ ਪਰਮਿਸ਼ਨ ਨਾ ਹੋਏ ਪਰਮਾਤਮਾ ਦੀ, ਨਹੀਂ ਤੁਰ ਸਕਦਾ ਬੰਦਾ।
ਅੱਛਾ ਜੀ। ਹਾਂ ਬਿਲਕੁਲ ਨਹੀਂ ਤੁਰ ਸਕਦਾ, ਹਾਂਜੀ।
ਇਹੀ ਜਿੰਨਾ ਮਰਜ਼ੀ ਕਹਿ ਲਈਏ ਕਿ ਹਾਂ ਜਾਣਾ ਜਾਣਾ ਜਾਣਾ।
ਜਾਣਾ ਜਾਣਾ ਜਾਣਾ, ਹਾਂਜੀ
ਹਾਂ, ਅੱਜ ਇਸ ਵਾਰੀ ਪਹਿਲੀ ਵਾਰ ਕਿਰਪਾ ਹੋਈ ਹੈ, ਉਹਨਾਂ ਨੇ ਆਪਣੇ ਬੁਲਾਇਆ ਅਤੇ ਅੱਜ ਆਪਣੇ ਆਪ ਹੀ ਆ ਗਏ।
ਜੀ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ ਹਾਂਜੀ।
ਸੋ ਕਿਵੇਂ ਲੱਗ ਰਿਹਾ ਹੁਣ ਤੁਹਾਨੂੰ, ਮਤਲਬ ਕਿ ਮਹਿਸੂਸ ਕੀ ਹੋ ਰਿਹਾ?
ਮਹਿਸੂਸ ਤਾਂ ਬਹੁਤ ਅੱਛਾ ਹੋ ਰਿਹਾ ਕਿ ਕਿ ਕ੍ਰਿਸ਼ਨ ਪਰਮਾਤਮਾ ਦੇ ਹੀ ਦਰਸ਼ਨ ਕਰਨ ਜਾ ਰਹੇ ਉਹਨਾਂ ਦੀ ਧਰਮ ਭੂਮੀ 'ਤੇ, ਜਿੱਥੇ ਜਨਮ ਸਥਾਨ ਉਹਨਾਂ ਦਾ।
ਹਾਂਜੀ
ਅਤੇ ਇਹ ਜਨਮ ਸਥਾਨ ਜਿਹੜਾ ਹੈਗਾ ਸਾਰਿਆਂ ਨੂੰ ਨਸੀਬ ਨਹੀਂ ਹੁੰਦਾ, ਇਹ ਕਿਸੇ ਕਿਸੇ ਨੂੰ ਨਸੀਬ ਹੁੰਦਾ।
ਜੀ,
ਜਦੋਂ ਹੁੰਦਾ ਤਾਂ ਉਹ ਆਪਣੇ ਆਪ ਹੀ ਬੁਲਾ ਲੈਂਦੇ ਅਤੇ ਆਪੇ ਪਹੁੰ ਇਨਸਾਨ ਪਹੁੰਚ ਜਾਂਦਾ। ਚਾਹੁੰਦਾ ਤਾਂ ਸਾਰੇ ਹੈ ਔਰ ਪ੍ਰਾਰਥਨਾ ਵੀ ਕਰਦੇ ਆ, ਲੇਕਿਨ ਜਦੋਂ ਉਹਨਾਂ ਦੀ ਹੁਕਮ ਹੋਏਗਾ ਤਾਂ ਹੀ ਪਹੁੰਚਣਾ।
ਬਿਲਕੁਲ ਜੀ, ਹਾਂਜੀ, ਤਾਂ ਹੀ ਪਹੁੰਚਣਾ।
ਹਾਂਜੀ।
ਹਾਂਜੀ, ਰਾਧੇ ਰਾਧੇ,
ਰਾਧੇ ਰਾਧੇ ਜੀ।
ਰਾਧੇ ਰਾਧੇ।
ਰਾਧੇ ਰਾਧੇ।
ਇਹ ਤੁਹਾਡਾ ਨਾਮ ਕੀ ਹੈ ਜੀ?
ਸ਼ੁਭ ਲਤਾ।
ਸ਼ੁਭ ਲਤਾ।
ਲਤਾ।
ਵਰਿੰਦਾਵਨ ਜਾ ਰਹੇ ਫਿਰ ਤੁਸੀਂ?
ਹਾਂਜੀ।
ਪਹਿਲੀ ਵਾਰ ਚੱਲੇ ਆ?
ਹਾਂਜੀ।
ਪਹਿਲੀ ਵਾਰ ਚੱਲੇ ਆ, ਅੱਜ ਤੱਕ ਕਦੇ ਨਹੀਂ ਗਏ?
ਹਾਂਜੀ। ਨਹੀਂ।
ਸੋ ਤੁਸੀਂ ਇਹ ਕਾन्ਹਾ ਜੀ ਨੂੰ ਨਾਲ ਲੈ ਕੇ ਜਾ ਰਹੇ ਹੋ, ਇਹਨਾਂ ਦੀ ਸੇਵਾ ਫਿਰ ਕਰੂੰਗੇ ਉੱਥੇ ਜਾ ਕੇ ਵੀ?
ਹਾਂਜੀ। ਹਾਂਜੀ।
ਘਰੇ ਵੀ ਕਰਦੇ ਹੁੰਦੇ ਆ, ਉੱਥੇ ਵੀ ਕਿਸ ਤਰ੍ਹਾਂ ਦੇਖਭਾਲ ਹੋਊਗੀ?
ਹਾਂਜੀ। ਜਿੱਦਾਂ ਘਰ ਜਿੱਦਾਂ ਘਰ ਕਰਦੇ।
ਜਿੱਦਾਂ ਘਰ ਕਰਦੇ ਆ।
ਹਾਂਜੀ।
ਠੀਕ ਹੈ, ਰਾਧੇ ਰਾਧੇ।
ਰਾਧੇ ਰਾਧੇ।
ਇਹ ਤੁਹਾਡਾ ਕੀ ਨਾਂ ਹੈ ਜੀ?
ਜੀ, ਮੇਰਾ ਨਾਮ ਵੀਨਾ ਹੈ।
ਜੀ।
ਹਾਂਜੀ।
ਸੋ ਤੁਸੀਂ ਪਹਿਲੀ ਵਾਰ ਜਾ ਰਹੇ ਆ?
ਹਾਂਜੀ, ਪਹਿਲੀ ਵਾਰ ਜਾ ਰਹੇ ਹੈ।
ਅੱਛਾ ਜੀ।
ਹਾਂਜੀ।
ਸੋ ਕਿਵੇਂ ਲੱਗ ਰਿਹਾ ਫਿਰ ਤੁਹਾਨੂੰ?
ਸਾਨੂੰ ਬਹੁਤ ਅੱਛਾ ਲੱਗ ਰਿਹਾ ਜੀ ਅੱਜ।
ਅੱਛਾ ਜੀ।
ਹਾਂਜੀ।
ਅਮ, ਤੁਹਾਨੂੰ ਪਤਾ ਵੀ ਚਾਰ ਦਿਨ ਲੱਗ ਜਾਣੇ ਉੱਥੇ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਸੋ ਚਾਰ ਦਿਨ ਦੇ ਵਿੱਚ ਕੋਈ ਮਤਲਬ ਕਿ ਤੁਹਾਨੂੰ ਕੋਈ ਉਹ ਹੋਵੇ ਹੋਵੇ ਮਤਲਬ ਕਿ ਕੋਈ ਤਕਲੀਫ ਵਗੈਰਾ ਜਾਂ ਕੁਛ?
ਅਸੀਂ ਦਵਾਈਆਂ ਨਾਲ ਲਿਆਂਦੀਆਂ ਹੋਈਆਂ ਜੀ।
<laughs> ਦਵਾਈਆਂ ਨਾਲ, ਦਵਾਈਆਂ।
ਹਾਂਜੀ ਹਾਂਜੀ।
ਵੀ ਪ੍ਰਭੂ ਦਾ।
ਸੋ ਪ੍ਰਭੂ ਜੀ ਦਾ ਇਹ ਬੋਲੋ।
ਪ੍ਰਭੂ ਜੀ ਦਾ ਹਾਂਜੀ ਆਸ਼ੀਰਵਾਦ ਹੈ।
ਹਾਂ
ਹਾਂਜੀ, ਪ੍ਰਭੂ ਜੀ ਦਾ ਸਾਡਾ ਆਸ਼ੀਰਵਾਦ ਹੈ ਜੀ। ਹਾਂਜੀ, ਉਹਨਾਂ ਦਾ ਇਨਾਮ ਦਾਨ ਲਿਆ ਹੋਇਆ ਜੀ ਅਸੀਂ।
ਹਾਂਜੀ ਹਾਂਜੀ ਹਾਂ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਰਾਧੇ ਰਾਧੇ।
ਰਾਧੇ ਰਾਧੇ।
ਅੱਛਾ, ਤੁਹਾਡਾ ਕੀ ਨਾਂ ਹੈ ਜੀ?
ਸਿੰਮੀ।
ਜੀ, ਰਾਧੇ ਰਾਧੇ।
ਰਾਧੇ ਰਾਧੇ।
ਵਰਿੰਦਾਵਨ ਜਾ ਰਹੇ ਹੋ, ਕਿੰਨੀ ਕੁ ਵਾਰ ਗਏ ਪਹਿਲਾਂ?
ਪਹਿਲੀ ਵਾਰੀ ਜਾ ਰਹੇ ਹਾਂ।
ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ।
ਪਹਿਲਾਂ ਕਦੇ ਵੀ ਨਹੀਂ ਗਏ ਹੈਗੇ?
ਨਹੀਂ ਨਹੀਂ।
ਹੋਰ ਕਿੱਥੇ ਕਿੱਥੇ ਯਾਤਰਾ ਕੀਤੀ ਹੈ ਤੁਸੀਂ?
ਯਾਤਰਾ ਦਾ ਧਾਰਮਿਕ ਸਥਾਨ 'ਤੇ ਤਾਂ ਕੀਤੀ ਨਹੀਂ ਹੈ, ਨੈਣਾ ਦੇਵੀ, ਮਨਸਾ ਦੇਵੀ ਤਾਂ ਗਏ ਆ, ਚਿੰਤਪੁਰਨੀ, ਬਾਬਾ ਬਾਲਕ ਨਾਥ, ਪਰ ਵਰਿੰਦਾਵਨ ਪਹਿਲੀ ਵਾਰ ਜਾ ਰਹੇ ਹਾਂ।
ਅੱਛਾ ਜੀ, ਵਰਿੰਦਾਵਨ ਪਹਿਲੀ ਵਾਰ ਜਾ ਰਹੇ ਹਾਂ।
ਹਾਂਜੀ।
ਸੋ ਕਿਵੇਂ ਲੱਗ ਰਿਹਾ, ਕੀ ਮਹਿਸੂਸ ਹੋ ਰਿਹਾ, ਐਕਸਾਈਟਮੈਂਟ ਹੋ ਰਹੀ ਹੈ?
ਐਕਸਾਈਟਮੈਂਟ ਤਾਂ ਉਦੋਂ ਹੀ ਹੋਣੀ ਸ਼ੁਰੂ ਹੋ ਗਈ ਤੀ ਜਦੋਂ ਪਤਾ ਲੱਗਿਆ ਵੀ ਅਸੀਂ ਜਾ ਰਹੇ ਹਾਂ।
ਜਾ ਰਹੇ ਹਾਂ ਜੀ।
ਹਾਂਜੀ।
ਸੋ ਸ਼ਾਮ ਜੀ ਦਾ, ਰਾਧਾ ਸ਼ਾਮ ਜੀ ਦਾ ਤੁਹਾਨੂੰ ਮੈਸੇਜ ਆ ਗਿਆ, ਸੁਨੇਹਾ ਆ ਗਿਆ ਤੇ ਬੁਲਾਵਾ ਆ ਗਿਆ।
ਹਾਂਜੀ, ਬਹੁਤ ਬਹੁਤ ਸਾਲਾਂ ਤੋਂ ਵੇਟ ਸੀਗਾ, ਹਰ ਵਾਰ ਕੈਂਸਲ ਹੋ ਜਾਂਦਾ ਸੀਗਾ ਅਤੇ ਇਸ ਵਾਰ ਮੌਕਾ ਮਿਲਿਆ ਜਾਣ ਦਾ।
ਹਾਂਜੀ। ਅੱਛਾ ਜੀ, ਇਸ ਵਾਰ ਮੌਕਾ ਮਿਲਿਆ।
ਹਾਂਜੀ।
ਸੋ ਕਿੰਨੀ ਕੁ ਦੇਰ ਹੋ ਗਈ ਪਹਿਲਾਂ ਸੋਚਦਿਆਂ ਨੂੰ ਤੁਹਾਨੂੰ ਵੀ ਜਾਣਾ ਜਾਣਾ ਜਾਣਾ?
ਤਿੰਨ ਚਾਰ ਸਾਲ ਤਾਂ ਹੋ ਹੀ ਗਏ ਜਾਂ ਸੋਚਦਿਆਂ ਨੂੰ, ਹਰ ਵਾਰ ਕੈਂਸਲ ਹੋ ਜਾਂਦਾ ਤਾ।
ਅੱਛਾ ਜੀ, ਅੱਛਾ ਜੀ, ਤੇ ਹੁਣ ਮੌਕਾ ਆ ਗਿਆ ਫਿਰ।
ਹਾਂਜੀ। ਹੁਣ ਮੌਕਾ ਫਾਈਨਲੀ ਆ ਗਿਆ।
ਵਾਹ ਜੀ ਵਾਹ, ਫਿਰ ਬੋਲੋ ਰਾਧੇ ਰਾਧੇ।
ਰਾਧੇ ਰਾਧੇ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਰੇਨੂ ਸ਼ਰਮਾ।
ਜੀ। ਸੋ ਰੇਨੂ ਸ਼ਰਮਾ ਜੀ, ਵਰਿੰਦਾਵਨ ਜਾ ਰਹੇ ਹੋ ਤੁਸੀਂ, ਕਿੰਨੀ ਵਾਰ ਪਹਿਲਾਂ ਜਾ ਚੁੱਕੇ ਹੋ?
ਮੈਂ ਤਾਂ ਇੱਕ ਵਾਰ ਨਹੀਂ ਗਈ ਜੀ।
ਹਾਂਜੀ।
ਰਾਧਾ ਰਾਣੀ ਮੈਨੂੰ ਜ਼ਰੂਰ ਬੁਲਾ ਲੈਂਦੇ ਆ।
ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ, ਉਹ ਲੈ ਜਾਂਦੇ ਆ ਮੈਨੂੰ। ਮੈਂ ਆਪਣੇ ਵੱਲੋਂ ਇੱਕ ਵਾਰ ਨਹੀਂ ਗਈ ਦੇਖੋ।
ਓਕੇ, ਬੁਲਾਵਾ ਆ ਜਾਂਦਾ ਤੁਹਾਨੂੰ।
ਹਾਂ, ਦੋ ਹਜ਼ਾਰ ਪੰਦਰਾਂ ਤੋਂ ਕੰਟੀਨਿਊਸਲੀ ਮੈਂ ਜਾ ਰਹੀ ਹਾਂ।
ਹਾਂਜੀ।
ਹਾਂਜੀ।
ਸੋ ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਓਏ ਹੋਏ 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 ਹੋਏ, ਇਹ ਸ਼ਬਦਾਂ 'ਚ ਬਿਆਨ ਕਰਨਾ ਮੇਰੇ ਲਈ ਬਹੁਤ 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 ਹੀ ਮੁਸ਼ਕਿਲ ਹੈ।
ਹਾਂਜੀ, ਮੁਸ਼ਕਲ ਹੈ।
ਉਹ ਫੀਲਿੰਗ ਮੈਂ ਬਾਹਰ ਨਹੀਂ ਲੈ ਕੇ ਆ ਸਕਦੀ ਕਿ ਕਿੱਦਾਂ ਲੱਗਦਾ।
ਹਾਂਜੀ
ਉਹ ਇੱਕ ਅਲਟੀਮੇਟ ਫੀਲਿੰਗ ਹੈਗੀ ਹੈ ਜਿਹੜੀ ਬ੍ਰਜ ਭੂਮੀ ਦੀ ਹੈਗੀ ਹੈ। ਉਹ ਜਿਹੜੇ ਜਾਂਦੇ ਹੈ, ਮੇਰੇ ਖਿਆਲ 'ਚ ਉਹ ਮਹਿਸੂਸ ਕਰਦੇ ਹੈ, ਅਤੇ ਉਹਨੂੰ ਸ਼ਬਦਾਂ 'ਚ ਬਿਆਨ ਕਰਨਾ ਮੇਰੇ ਲਈ ਬਹੁਤ ਮੁਸ਼ਕਿਲ ਹੈ।
ਹਾਂਜੀ ਜੀ। ਸੋ ਕਿੰਨੇ ਦਿਨ ਲੱਗ ਜਾਣਗੇ ਹੁਣ ਤੁਹਾਨੂੰ?
ਅੱਜ ਚੌਦਾਂ ਜੀ, ਅਸੀਂ ਚੌਦਾਂ ਹੁਣ ਸ਼ਾਮ ਨੂੰ ਨਿਕਲ ਰਹੇ ਹਾਂ।
ਹਾਂਜੀ,
ਅਸੀਂ ਅਠਾਰਾਂ ਨੂੰ ਅਰਲੀ ਮਾਰਨਿੰਗ ਵਾਪਸ ਆ ਜਾਂਗੇ। ਚਾਰ ਦਿਨ ਦਾ ਹੈਗਾ, ਯਾਤਰਾ ਹੈਗੀ ਹੈ।
ਚਾਰ ਦਿਨ ਲੱਗ ਜਾਣਗੇ ਜੀ।
ਹਾਂਜੀ।
ਸੋ ਖਾਣ ਪੀਣ ਦਾ ਅਰੇਂਜਮੈਂਟ ਕਿਵੇਂ ਆ?
ਖਾਣ ਪੀਣ ਦਾ ਜੀ ਇਹ ਸਾਡੇ ਨਾਲ ਜਿਹੜੇ ਲੈ ਕੇ ਜਾ ਰਹੇ ਨੇ ਸੋਨੂ ਜੀ, ਬੱਟੂ ਜੀ, ਉਹਨਾਂ ਦੀ ਵਾਈਫ ਰਜਨੀ ਬੱਟੂ ਜੀ, ਇਹਨਾਂ ਦਾ ਅਰੇਂਜਮੈਂਟ ਹੁੰਦਾ ਸਾਰਾ, ਰਹਿਣੇ ਦਾ, ਖਾਣੇ ਦਾ, ਪੀਣੇ ਦਾ, ਸਾਰੀ ਸੰਗਤ ਨੂੰ ਉਹਨਾਂ ਨੇ ਇੰਤਜ਼ਾਮ ਕਰਨਾ ਹੈ।
ਹਾਂਜੀ, ਸੋਨੂ ਜੀ। ਜੀ।
ਹਾਂਜੀ।
ਰਾਧੇ ਰਾਧੇ।
ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ।
ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਨੀਤੂ ਹੈ।
ਤੁਸੀਂ ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਮੈਂ ਪਹਿਲੀ ਵਾਰ ਜਾ ਰਹੀ ਹਾਂ।
ਕਿਵੇਂ ਲੱਗ ਰਿਹਾ ਤੁਹਾਨੂੰ?
ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਿਉਂਕਿ ਮੇਰੀ ਕਾਫੀ ਟਾਈਮ ਤੋਂ ਨਾ ਮੇਰੇ ਦਿਲ 'ਚ ਇੱਛਾ ਸੀਗੀ ਵਰਿੰਦਾਵਨ ਜਾਣ ਦੀ, ਜਿਹੜੀ ਸ਼ਾਇਦ ਕਾਨਾ ਜੀ ਨੇ ਸੁਣ ਲਈ ਹੈ, ਉਹ ਅੱਜ ਪੂਰੀ ਹੋ ਰਹੀ ਹੈ।
ਅੱਛਾ ਜੀ। ਹਾਂਜੀ।
ਜੀ, ਮੈਂ ਜਾ ਰਹੀ ਹਾਂ।
ਜੀ, ਸੋ ਕਿਵੇਂ ਪਤਾ ਲੱਗਿਆ ਤੁਹਾਨੂੰ ਇਹ ਜਾਣ ਦਾ?
ਹਾਂਜੀ। ਜੀ, ਮੇਰੇ ਹਸਬੈਂਡ ਦੇ ਫਰੈਂਡ ਨੇ ਮਹਾਜਨ ਜੀ, ਉਹਨਾਂ ਨੇ ਦੱਸਿਆ ਸੀਗਾ।
ਜੀ।
ਤਾਂ ਉਹਨਾਂ ਨੇ ਇੱਕ ਵਾਰੀ ਗੱਲ ਕੀਤੀ ਸੀਗੀ, ਵਰਿੰਦਾਵਨ ਜਾਣਾ ਹੈ ਤੁਸੀਂ? ਤਾਂ ਮੈਂ ਕਿਹਾ ਹਾਂ ਜਾਣਾ, ਜਦੋਂ ਜਾਣਗੇ ਤਾਂ ਦੱਸ ਦੇਣਾ।
ਹਾਂਜੀ ਜੀ।
ਤੇ ਜਦੋਂ ਇਹਨਾਂ ਨੇ ਦੱਸਿਆ ਤਾਂ ਅਸੀਂ ਵੀ ਨਾਲ ਫਿਰ ਕਰਵਾ ਲਈ ਬੁਕਿੰਗ ਇਹਨਾਂ ਦੇ ਨਾਲ ਹੀ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ।
ਸੋ ਬੁਲਾਵਾ ਆ ਗਿਆ, ਹੁਣ ਤੁਸੀਂ ਜਾ ਰਹੇ ਹੋ।
ਹਾਂਜੀ, ਹੁਣ ਅਸੀਂ ਜਾ ਰਹੇ ਹਾਂ।
ਜੀ।
ਹਾਂਜੀ।
So thank you.
Okay ਜੀ, ਬਹੁਤ ਬਹੁਤ ਧੰਨਵਾਦ ਜੀ, ਰਾਧੇ ਰਾਧੇ।
Radhe Radhe. ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਊਸ਼ਾ ਹੈ ਜੀ।
ਵਰਿੰਦਾਵਨ ਜਾ ਰਹੇ ਫਿਰ ਅੱਜ?
ਹਾਂਜੀ, ਵਰਿੰਦਾਵਨ ਜਾ ਰਹੇ ਹਾਂ ਜੀ।
ਕਿਵੇਂ ਗੁਦਗੁਦੀ ਹੋ ਰਹੀ ਆ ਕੁਛ?
ਬਹੁਤ ਜ਼ਿਆਦਾ ਬੜਾ ਹੀ ਬੜੀ ਖੁਸ਼ੀ ਹੋ ਰਹੀ ਹੈ ਜੀ।
ਹਾਂਜੀ।
ਹਾਂਜੀ, ਇਹ ਕਦੋਂ ਪਹੁੰਚ ਜੀ।
ਅੱਛਾ ਜੀ, ਪਹਿਲੀ ਵਾਰ ਜਾ ਰਹੇ?
ਨਹੀਂ, ਪਹਿਲੀ ਵਾਰ ਤਾਂ ਨਹੀਂ, ਪਹਿਲੇ ਗਏ ਹੋਏ ਕਾਫੀ ਵਾਰ, ਕਾਫੀ ਵਾਰ ਗਏ।
ਹਾਂਜੀ, ਕਾਫੀ ਵਾਰ। ਜਦੋਂ ਪਹਿਲਾਂ ਤੁਸੀਂ ਗਏ ਐ, ਆਪਣੇ ਫੈਮਿਲੀ ਨਾਲ ਗਏ ਆ, ਕਿਵੇਂ ਗਏ ਆ?
ਫੈਮਿਲੀ ਨਾਲ ਵੀ ਜਾਂਦੇ ਆ ਜੀ ਅਤੇ ਇਹਨਾਂ ਨਾਲ ਵੀ ਜਾਂਦੇ ਆ ਜੀ।
ਹਾਂਜੀ ਜੀ। ਸੋ ਜਿਹੜਾ ਇਹ ਸੰਗ ਦੇ ਨਾਲ ਜਾਣਾ, ਇਹ ਕਿਵੇਂ ਲੱਗਦਾ ਤੁਹਾਨੂੰ?
ਹਾਂਜੀ, ਉਹ ਬਹੁਤ ਅੱਛਾ ਲੱਗਦਾ ਜੀ, ਫੁੱਲ ਇੰਜੋਏ।
ਇਹ ਵਧੀਆ ਲੱਗਦਾ ਨਾ?
ਹਾਂਜੀ, ਫੁੱਲ ਇੰਜੋਏ ਹੁੰਦਾ ਏ।
ਸੋ ਨੱਚਦੇ ਟੱਪਦੇ ਆਪਣਾ ਭਜਨ ਗਾਉਂਦੇ ਜਾਂਦੇ ਆ।
ਹਾਂਜੀ, ਨੱਚਦੇ ਟੱਪਦੇ। ਹਾਂਜੀ ਹਾਂਜੀ,
ਜੀ। ਸੋ ਫਿਰ ਭਜਨ ਆਉਂਦਾ ਤੁਹਾਨੂੰ ਕੋਈ?
ਕੋਸ਼ਿਸ਼ ਕਰ ਲੈਂਦੇ ਜੀ।
ਬੋਲੋ ਜੀ।
ਚਲੋ ਜੀ, ਸ਼ੁਰੂ।
ਗਾਓ, ਸ਼ੁਰੂ ਕਰੋ, ਬੋਲਾਂਗੇ।
वृंदावन जाने को जी चाहता है, वृंदावन जाने को जी चाहता है, जी चाहता है मेरा दिल चाहता है, जी चाहता है मेरा जी चाहता है, हो राधे राधे गाने को जी चाहता है, राधे राधे गाने को जी चाहता है, वृंदावन जाने को जी चाहता है, वृंदावन जाने को जी चाहता है, वृंदावन में मेरे बांके बिहारी, वृंदावन मेरे बांके बिहारी, ओ नैना लड़ाने को जी चाहता है, नैना लड़ाने को जी चाहता है, वृंदावन जाने को जी चाहता है, वृंदावन जाने को जी चाहता है, राधे राधे गाने को जी चाहता है, राधे राधे गाने को जी चाहता। वृंदावन में है सखियां हैं प्यारी, वृंदावन में सखियां हैं प्यारी, रास रचाने को जी चाहता है, रास रचाने को जी चाहता है, वृंदावन जाने को जी चाहता है, वृंदावन जाने को जी चाहता है, राधे राधे गाने को जी चाहता राधे राधे गाने को जी चाहता है। बोल बांके बिहारी लाल की जय।
ਮਨੀਸ਼ ਜੀ।
ਰਾਧੇ ਰਾਧੇ।
ਰਾਧੇ ਰਾਧੇ ਸਰ।
ਕਿੱਥੋਂ ਆਏ ਤੁਸੀਂ?
ਜੀ ਸਬਜ਼ੀ ਮੰਡੀ ਕੁਰਾਲੀ ਤੋਂ ਜੀ।
ਓਕੇ ਜੀ। ਸੋ ਬ੍ਰਿੰਦਾਵਨ ਜਾ ਰਹੇ ਹੋ ਫਿਰ ਅੱਜ?
ਹਾਂਜੀ ਹਾਂਜੀ ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ, ਮੌਕਾ ਮਿਲਿਆ, ਪਹਿਲੀ ਵਾਰ ਜਾ ਰਹੇ ਹਾਂ।
ਪਹਿਲੀ ਵਾਰ ਜਾ ਰਹੇ ਹਾਂ?
ਹਾਂਜੀ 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 ਬਿਲਕੁਲ।
ਕਿਵੇਂ ਬੁਲਾਵਾ ਆਇਆ ਤੁਹਾਨੂੰ?
ਬਸ ਪ੍ਰਮਾਤਮਾ ਦਾ, ਪ੍ਰਭੂ ਦਾ ਆ ਗਿਆ ਬੁਲਾਵਾ, ਉਹਨਾਂ ਨੇ ਬੁਲਾ ਲਿਆ ਤੇ ਚੱਲੇ ਆ।
ਹਾਂਜੀ
ਹਾਂਜੀ ਹਾਂਜੀ, ਬੜੀ ਮਨ 'ਚ ਖੁਸ਼ੀ ਆ, ਬੜਾ ਮਨ ਖੁਸ਼ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਅੱਛਾ ਲੱਗ ਰਿਹਾ ਸਰ। ਹਾਂਜੀ ਹਾਂਜੀ।
ਰਾਧੇ ਰਾਧੇ।
ਰਾਧੇ ਰਾਧੇ ਜੀ, ਠੀਕ ਹੈ।
ਰਜਨੀ ਬੱਟੂ ਜੀ, ਪਹਿਲਾਂ ਤਾਂ ਰਾਧੇ ਰਾਧੇ।
ਰਾਧੇ ਰਾਧੇ ਜੀ।
ਜੀ, ਸੋ ਤੁਸੀਂ ਯਾਤਰਾਵਾਂ ਲਿਜਾਂਦੇ ਰਹਿੰਦੇ ਹੋ, ਸ਼ਰਧਾਲੂਆਂ ਨੂੰ ਦਰਸ਼ਨ ਕਰਾਉਂਦੇ ਰਹਿੰਦੇ ਹੋ, ਕਦੇ ਨੈਣਾ ਦੇਵੀ, ਵੈਸ਼ਨੂ ਦੇਵੀ, ਖਾਟੂ ਸ਼ਾਮ ਜੀ, ਤੇ ਅੱਜ ਤੁਸੀਂ ਵਰਿੰਦਾਵਨ ਲੈ ਕੇ ਜਾ ਰਹੇ ਹੋ, ਸੋ ਕੀ ਕਹਿਣਾ ਤੁਹਾਡਾ?
ਬਸ ਬਿਹਾਰੀ ਜੀ ਕੀ ਕਿਰਪਾ, ਅਸੀਂ ਜਾਂਦੇ ਰਹੀਏ ਇੱਦਾਂ ਹੀ, ਸੰਗਤ ਨੂੰ ਦਰਸ਼ਨ ਕਰਦੇ ਰਹਿਣ, ਆਪ ਦਰਸ਼ਨ ਕਰਦੇ ਰਹੀਏ।
ਜੀ। ਸੋ ਸੰਗਤ ਜਾ ਰਹੀ ਹੈ, ਸੰਗਤ ਦਾ ਜੋ ਅਰੇਂਜਮੈਂਟ ਖਾਣ ਪੀਣ ਦਾ, ਰਹਿਣ ਦਾ, ਉਹ ਕਿਸ ਤਰ੍ਹਾਂ ਤੁਹਾਡਾ ਕਰਿਆ ਹੋਇਆ?
ਹਾਂਜੀ ਹਾਂਜੀ, ਹਲਵਾਈ ਸਾਡੇ ਨਾਲ ਜਾਂਦਾ ਹੈ।
ਹਾਂਜੀ, ਹਲਵਾਈ ਨੂੰ ਤੁਸੀਂ ਨਾਲ ਲੈ ਕੇ ਜਾਂਦੇ ਹੋ?
ਹਾਂਜੀ, ਹਲਵਾਈ ਨਾਲ ਹੀ ਰਹਿੰਦੇ ਆ ਸਾਡੇ।
ਸਮਾਨ ਵੀ ਆਪਣਾ ਲੈ ਕੇ ਜਾਂਦੇ ਹੋ?
ਹਾਂਜੀ, ਸਾਰਾ ਸਮਾਨ ਆਪਣਾ ਹੀ ਹੁੰਦਾ ਸਾਡਾ, ਫਰੈਸ਼ ਖਾਣਾ ਹੁੰਦਾ ਤਿੰਨੋਂ ਟਾਈਮ ਦਾ।
ਜੀ, ਸੋ ਕਿੰਨੇ ਦਿਨ ਲੱਗਣਗੇ ਉੱਥੇ?
ਸਾਡੇ ਜਿਸ ਤਰ੍ਹਾਂ ਅੱਜ ਜਾ ਕੇ ਚੌਦਾਂ ਜਾ ਕੇ ਅਠਾਰਾਂ ਦੀ ਮਾਰਨਿੰਗ।
ਅਠਾਰਾਂ ਨੂੰ ਵਾਪਸ ਆਏ।
ਹਾਂਜੀ।
ਸੋ ਤੁਹਾਡੀ ਯਾਤਰਾ ਸਫਲ ਰਹੇ, ਦੁਆਵਾਂ ਨੇ ਸਾਡੀਆਂ।
ਹਾਂਜੀ।
ਧੰਨਵਾਦ ਜੀ।
Thank you.
Radhe Radhe.
Radhe Radhe, ਜੈ ਸ਼੍ਰੀ ਰਾਧੇ।
ਹਰੀ ਚਿੰਤੇ ਚੜ ਆਗ ਆਏ ਰਾਧੇ।